ਸੋਨੇ ਦਾ ਡਾਕਾ ਮਾਰ ਕੇ ਜਦੋਂ ਆਇਆ ਸੀ ਤੇ ਜਿਊਣਾ ਮੋੜ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ। ਜਦੋਂ ਮਾਤਾ ਦੇ ਪਹੁੰਚਿਆ ਛੱਤਰ ਲੈ ਕੇ ਤਾਂ ਮਾਤਾ ਨੇ ਪ੍ਰਤੱਖ ਦਰਸ਼ਨ ਦਿੱਤੇ ਸੀ। ਸਾਰੇ ਆਖੋ ਜੈ ਮਾਤਾ ਦੀ। ਮਾਤਾ ਨੇ ਕਿਹਾ ਸੀ ਕਿ ਜਿਊਣਿਆ ਪਿੱਛੇ ਮੁੜ ਕੇ ਨਾ ਦੇਖੀ, ਪਰ ਜਿਊਣੇ ਮੋੜ ਨੇ ਜਦੋਂ ਇੱਥੋਂ ਛਾਲ ਮਾਰੀ ਸੀ, ਇਹਦੇ ਥੱਲੇ ਜਿਊਣਾ ਮੋੜ ਦੀ ਸਮਾਧ ਵੀ ਹੈ। ਤੇ ਇਹਨਾਂ ਲੋਕਾਂ ਨੂੰ ਕਿਉਂਕਿ ਸ਼ਰਧਾ ਹੁੰਦੀ ਹੈ, ਡਾਕੂ ਵੀ ਪੂਜ ਲੈਂਦੇ। ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਕੀ।
ਜੈ ਮਾਤਾ। ਆਜੋ ਕੋਲ ਆਜੋ। ਜੈ ਉੱਚੀ, ਹੋਰ ਹੋਰ ਉੱਚੀ।
ਮਾਤਾ ਦੀ। ਬੋਲੋ ਜੈ ਮਾਤਾ ਕੀ। ਬੋਲ ਦੋ ਜੈ ਮਾਤਾ ਕੀ। ਜੈ ਮਾਤਾ ਕੀ।
ਕਿੱਥੋਂ ਆਏ ਜੀ?
ਮਾਛੀਵਾੜਾ ਮਾਛੀਵਾੜਾ ਸਾਹਿਬ।
ਚਲੋ ਜੀ, ਸਾਰੇ ਮਾਛੀਵਾੜੇ ਤੋਂ ਸੰਗਤ ਆਈ ਹੈ। ਆਜੋ ਜੀ, ਆਜੋ ਆਜੋ ਸੰਗਤਾਂ। ਕਿ- ਕਿੱਥੋਂ ਆਏ ਹੋ ਜੀ? ਸਾਰੇ ਮਾਛੀਵਾੜੇ ਤੋਂ ਆਏ ਹੋ। ਚਲੋ, ਸਾਰੇ ਮੇਰੇ ਇਲਾਕੇ ਦੇ ਨੇ, ਮੈਂ ਵੀ ਰੋਪੜ ਤੋਂ। ਸਤਿ ਸ਼੍ਰੀ ਅਕਾਲ ਜੀ ਪੰਡਿਤ ਜੀ।
ਅਕਾਲ ਜੀ।
ਕਿੱਥੋਂ ਆਏ ਹੋ?
ਮੈਂ ਅਮਰੀਕਾ ਅਮਰੀਕਾ ਤੋਂ ਆਇਆ ਜੀ।
ਬੜੀ ਦੂਰ ਤੋਂ ਮਾਤਾ ਨੇ ਖਿੱਚ ਪਾਈ ਹੈ।
ਹਾਂਜੀ ਹਾਂਜੀ, ਜ਼ਰੂਰ ਜੀ, ਕਿਰਪਾ ਸਾਰੇ ਬਸ।